ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਛੇ ਤੇ ਮੌਸਮ ਹੈਗਾ ਬਹੁਤ ਵਧੀਆ, ਤੇ ਇੱਧਰ ਅਸੀਂ ਕਰਨ ਲੱਗੇ ਹੋਏ ਤੇ ਮਸਾਲੇ ਦੀ ਤਿਆਰੀ। ਦੇਖੋ ਜੀ, ਅਸੀਂ ਘਰ ਵਿੱਚ ਮਸਾਲਾ ਤਿਆਰ ਕਰਦੇ ਆਂ ਤੇ ਬਾਹਰੋਂ ਅਸੀਂ ਮਸਾਲਾ ਨਹੀਂ ਲਿਆਉਂਦੇ ਹੈਗੇ ਜਿਹੜਾ ਪੈਕਟਾਂ ਦੇ ਵਿੱਚ ਆਉਂਦਾ ਏ। ਦੇਖੋ ਜੀ, ਉਹਦੇ ਵਾਸਤੇ ਆਪਾਂ ਨੇ ਨਾ ਇੱਧਰ ਹੈਗੀ ਹੈ ਦਾਲਚੀਨੀ ਹੈ ਤੇ ਹੋਰ ਬੜੀ ਇਲਾਇਚੀ ਹੈ ਤੇ ਵਿੱਚ ਕਾਲੀਆਂ ਮਿਰਚਾਂ ਹੈ, ਲੌਂਗ ਹੈ, ਸੁੰਢ ਹੈ, ਤੇ ਇੱਧਰ ਆਪਣੇ ਕੋਲ ਹੈਗਾ ਧਨੀਆ ਤੇ ਹੈਗਾ ਜੀਰਾ। ਦੇਖੋ ਜੀ, ਇਹ ਘਰੇ ਮਸਾਲਾ ਤਿਆਰ ਕਰਕੇ ਬਣਾਵੇ ਨਾ ਤੇ ਬਹੁਤ ਜ਼ਿਆਦਾ ਨਾ ਟੇਸਟੀ ਸਬਜ਼ੀ ਬਣਦੀ ਆ, ਨਾਲੇ ਆਏ ਅੱਖਾਂ ਦੇ ਸਾਹਮਣੇ ਤਿਆਰ ਕੀਤਾ ਹੁੰਦਾ ਮਸਾਲਾ। ਚਲੋ ਜੀ, ਮੈਂ ਕਿਹਾ ਕੱਲ ਲਿਆਂਦਾ ਤਾਂ ਅਸੀਂ ਖੰਨੇ ਤੋਂ ਇਹ ਮਸਾਲੇ ਦਾ ਸਮਾਨ, ਤੇ ਕੱਲ ਸਾਰੀ ਦਿਹਾੜੀ ਦੇ ਵਿੱਚ ਨਾ ਇਹਨੂੰ ਪੂਰਾ ਐਨ ਸੁਕਾਇਆ ਏ, ਜਿਵੇਂ ਹੁਣ ਮੀਂਹਾਂ ਦੇ ਵਿੱਚ ਸਿੱਲ ਜੀ ਹੋਈ ਵੀ ਤੀ ਨਾ, ਤੇ ਆਪਣਾ ਮਸਾਲਾ ਧਨੀਆ ਸਾਰਾ ਹੀ ਬਹੁਤ ਵਧੀਆ ਸੁੱਕ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਨਾ ਮਾੜਾ ਮੋਟਾ ਕੋਈ ਹੋਰ ਚੀਜ਼ ਹੁੰਦੀ ਹੈ, ਡੱਕਾ ਡੁੱਕਾ ਹੁੰਦਾ, ਉਹ ਚੁਗ ਲੈਂਦੇ ਆ ਤੇ ਸਾਫ਼ ਕਰਕੇ ਨਾ ਫਿਰ ਆਪਾਂ ਇਹਨੂੰ ਨਾ ਪੀਸ ਕੇ ਨਾ ਇੱਕ ਡੱਬਾ ਭਰ ਲੈਂਦੇ ਆ। ਫਿਰ ਆਪਣਾ ਨਾ ਇੱਕ ਮਹੀਨਾ ਪੂਰਾ ਐਨ ਬਹੁਤ ਵਧੀਆ ਲੰਘ ਜਾਂਦਾ ਏ। ਚਲੋ ਜੀ, ਘਰ ਦੇ ਮਸਾਲੇ ਦੀ ਨਾ ਬਹੁਤ ਜ਼ਿਆਦਾ ਮੌਜ ਹੈ। ਜੇ ਰੇਖਾ ਨਾ ਜੇ ਧੁੱਪ ਨਾ ਹੋਵੇ ਨਾ, ਫਿਰ ਗੈਸ ਤੇ ਨਾ ਥੋੜਾ ਜਿਹਾ ਨਾ ਉਹ ਕਰ ਲਵੇ, ਗਰਮ ਕਰ ਲਵੇ ਕੜਾਹੀ 'ਚ ਪਾ ਕੇ, ਜਿਹੜੀ ਮਾੜੀ ਮੋਟੀ ਸਲਾਬ ਹੁੰਦੀ ਹੈ ਨਾ, ਉਹ ਸਾਰੀ ਚੱਕੀ ਜਾਂਦੀ ਹੈ ਮਸਾਲੇ ਦੀ। ਇੱਕ ਵਾਰ ਹੱਥ ਘਰ ਦੇ ਮਸਾਲੇ ਦੀ ਤਾਂ ਮੌਜ ਬਹੁਤ ਹੈ। ਹੁਣ ਜਿੰਨੀਆਂ ਵੀ ਘਰ ਦੇ ਵਿੱਚ ਅਸੀਂ ਦਹੀਂ 'ਚ ਪਾ ਕੇ ਕਾਲੀ ਮਿਰਚ ਨਹੀਂ ਖਾਂਦੇ ਹੈਗੇ, ਉਹ ਅਸੀਂ ਕਦੇ ਵੀ ਬਾਜ਼ਾਰੋਂ ਨਹੀਂ ਲਿਆਉਂਦੇ ਹੈਗੇ।
हाँ हाँ
ਜਿਵੇਂ ਪਾਊਡਰ ਮਿਲਦਾ ਨਹੀਂ ਹੈਗਾ ਡੱਬਿਆਂ ਦੇ ਵਿੱਚ, ਪੈਕਟਾਂ ਦੇ ਵਿੱਚ ਮਿਲਦਾ, ਬਸ ਆਪਣੇ ਨਾ ਅੱਧੀ ਕਿਲੋ ਮਿਰਚਾਂ ਲਿਆਉਣੀਆਂ ਸਾਬਤੀਆਂ, ਉਹਨੂੰ ਐ ਚੰਗੀ ਤਰ੍ਹਾਂ ਸੁਕਾ ਕੇ ਨਾ ਧੁੱਪਾਂ ਦੇ ਵਿੱਚ, ਬਸ ਘਰ ਦਾ ਹੀ ਪਾਊਡਰ ਬਣਾ ਕੇ ਨਾ ਬਸ ਉਹੀ ਵਰਤਦੇ ਆ।
हाँ, घर का अच्छा होता है, इसमें कुछ नहीं मिला होता।
ਹਾਂ, ਹਲਦੀ ਆ ਜਿਹੜੀ, ਉਹ ਵੀ ਅਸੀਂ ਮੁੱਲ ਦੀ ਨਹੀਂ ਖਾਂਦੇ ਹੈਗੇ, ਉਹ ਵੀ ਘਰ ਦੀ ਹਲਦੀ ਹੁੰਦੀ ਹੈ। ਮਿਰਚਾਂ ਏ, ਉਹ ਵੀ ਘਰ ਦੀਆਂ ਹੀ ਹੁੰਦੀਆਂ ਨੇ। ਆਪਣੀਆਂ ਦਸ ਕਿਲੋ ਪੰਦਰਾਂ ਕਿਲੋ ਮਿਰਚਾਂ ਲੈ ਲਓ, ਮਿਰਚਾਂ ਲੈ ਕੇ ਨਾ ਚੱਕੀ ਤੇ ਪਿਹਾ ਲਓ, ਨਾ ਉਹਦੇ ਵਿੱਚ ਕੋਈ ਮਿਲਾਵਟ ਨਾ ਕੁਛ ਹੈ, ਬਹੁਤ ਵਧੀਆ ਮਿਰਚ ਬਣ ਜਾਂਦੀ ਹੈ। ਦੇਖੋ ਜੀ, ਇਹਨੂੰ ਇਸ ਤਰ੍ਹਾਂ ਤਾਂ ਮਿਕਸੀ ਦੇ ਵਿੱਚ ਪਾ ਨਹੀਂ ਹੋਣਾ ਹੈਗਾ, ਇਸ ਤਰ੍ਹਾਂ ਤਾਂ ਫਿਰ ਇਹਦੇ ਨਾ ਦੰਦੇ ਟੁੱਟ ਜਾਣਗੇ। ਪਹਿਲਾਂ ਇਹਨੂੰ ਨਾ ਇਹਦੇ ਵਿੱਚ ਨਾ ਪਾ ਕੇ ਨਾ ਥੋੜਾ ਜਿਹਾ ਨਾ ਕੁੰਡੀ ਸੋਟੇ ਦੇ ਵਿੱਚ ਇਸ ਤਰ੍ਹਾਂ ਕੁੱਟ ਲੂੰਗੇ, ਥੋੜਾ ਜਿਹਾ ਦੈੜਾ ਜਿਹਾ ਕਰ ਲੂੰਗੇ, ਫਿਰ ਬਹੁਤ ਵਧੀਆ ਨਾ ਮਸਾਲਾ ਪੀਸਿਆ ਜਾਂਦਾ। ਦੇਖ ਹਰੇਕਾ ਜਿਹੜੀ ਦਾਲ ਚੀਨੀ ਹੈ ਨਾ, ਇਹ ਨਾ ਜਦ ਆਪਾਂ ਇਸ ਤਰ੍ਹਾਂ ਪੀਸ ਕੇ ਪਾਉਂਦੇ ਆ ਸਬਜ਼ੀ ਦੇ ਵਿੱਚ ਤੇ ਇਹਦੇ ਸਵਾਦ ਦਾ ਵੀ ਬਹੁਤ ਜ਼ਿਆਦਾ ਫਰਕ ਪੈਂਦਾ ਏ। ਇਹਨੂੰ ਦਹੀਂ ਦੇ ਵਿੱਚ ਵੀ ਪਾ ਕੇ ਖਾਵੇ ਨਾ, ਦਹੀਂ ਦਾ ਟੇਸਟ ਵੀ ਬਹੁਤ ਵਧੀਆ ਹੁੰਦਾ, ਚਾਹ ਦੇ ਵਿੱਚ ਵੀ ਆਪਾਂ ਵਰਤ ਸਕਦੇ ਹਾਂ। ਇਹ ਮੈਂ ਇਹ ਨਾ ਦਾਲ ਚੀਨੀ ਮਹਿੰਗੀ ਬਹੁਤ ਮਿਲਦੀ ਆ, ਇਹ ਗੁਣਕਾਰੀ ਬਹੁਤ ਹੈ।
दालचीनी।
ਚਲੋ ਜੀ।
ਦੇਖ ਲੈ ਰੇਖਾ, ਮੌਸਮ ਕਿਹੋ ਜਿਹਾ ਹੋ ਗਿਆ, ਠੰਡਾ ਠੰਡਾ ਜਿਹਾ ਮੌਸਮ ਹੋ ਗਿਆ।
हम्म हम्म। दिन का
ਹੁਣ ਦਿਨਾਂ ਦਾ ਫਰਕ ਪੈ ਗਿਆ ਬਹੁਤ। ਆ ਜਿਹੜੀ ਹੁੰਦੀ ਨਾ ਆਹ ਦਾਲਚੀਨੀ ਤੇ ਆਹ ਜਿਹੜੀ ਕੀ ਕਹਿੰਦੇ ਹੁੰਦੇ ਇਹਨੂੰ, ਇਹ ਤਾਂ ਕਰੰਟ ਤਾਂ ਆਇਆ ਨਹੀਂ ਇਹ 'ਚ, ਸੁੱਚ ਦੱਬਦਾ ਨਹੀਂ ਤਾਂ ਫਿਰ ਸੋਈ ਵਾਲੇ 'ਚ ਲਾ ਦੇ ਪਲੱਗ 'ਚ, ਪਲੱਗ ਉਹ ਇੱਧਰ 'ਚ ਲਾ ਦੇ, ਇਨਵਰਟਰ ਤੇ ਨਹੀਂ ਹੋਣਾ ਫਿਰ ਉਹ।
हम्म। सिरी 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 सिरी।
ਚੱਲਿਆ ਨੀ ਇੱਧਰੋਂ ਲੈ ਜਾ ਪੂਰੇ। ਜਿੰਨਾ ਸੁੱਕਾ ਹੋਊਗਾ ਨਾ ਓਨਾ ਵੱਧ ਬਰੀਕ ਹੁੰਦਾ ਏ। ਆ ਜਿਹੜੀ ਸੁੰਢ ਹੁੰਦੀ ਹੈ ਨਾ, ਇਹਨੂੰ ਮਾ- ਜੇ ਇਹਨੂੰ ਮਾੜਾ ਜਿਹਾ ਜ਼ਿਆਦਾ ਉਹ ਸੱਟ ਮਾਰ ਦਿਆ ਕਰ। ਜੇ ਚੱਕੀ ਤੇ ਪਿਹਾ ਕੇ ਲਿਆਵੇ ਨਾ, ਉਹ ਦੋ ਕਿਲੋ ਦੇ ਘੱਟ ਨਹੀਂ ਪੀਂਦੇ ਹੈਗੇ।
हाँ।
ਕਹਿੰਦੇ ਇੰਨੇ ਕਦਾ, ਕਹਿੰਦੇ ਵੀ ਕਿਲੋ ਡੇਢ ਕਿਲੋ ਦਾ ਚੱਕੀ 'ਚ ਰਹਿ ਜਾਂਦਾ ਏ। ਐਨ ਬਰੀਕ ਬਰੀਕ ਹੋ ਗਿਆ। ਇੱਕ ਮਹੀਨਾ ਨਾ ਐਨ ਵਧੀਆ ਜਿੰਨਾ ਖੁੱਲਾ ਵਰਤੂਗੇ ਨਾ, ਇੱਕ ਮਹੀਨਾ ਐਨ ਵਧੀਆ ਲੰਘ ਜਾਣਾ। ਲੱਕੜੀਆਂ ਬਹੁਤ ਦੀ ਹੈ।
वो दालचीनी हम लोग गरम मसाला कहते हैं।
ਦਾਲਚੀਨੀ ਇਹ ਗਰਮ ਮਸਾਲੇ ਦੇ ਵਿੱਚ ਹੀ ਆ ਜਾਂਦੀ ਆ।
दीदी, इसमें तो बहुत जोर लग रही है, तो टूटता ही नहीं है।
ਹਾਂ, ਇਹ ਥੋੜਾ ਜਿਹਾ ਨਾ ਸੁੱਕ ਕੇ ਨਾ ਕੈੜੀ ਜਿਹੀ ਹੋਈ ਵੀ ਆ ਗੱਠੀ।
वो दूसरी वाली सोटी होता ना, कुंडी कूटने वाला,
ਹੂੰ ਉਹ ਲੋਹੇ ਵਾਲਾ ਮਾਮਜਿਸਤਾ ਜਿਹਾ ਪਤਾ ਨਹੀਂ ਕਿੱਥੇ ਚਲੇ ਗਿਆ ਆਪਣਾ, ਜਾਂ ਤਾਂ ਫਿਰ ਛੱਤੀ ਪਰ ਹੋਊਗਾ।
उसी से बहुत अच्छा है।
ਤੂੰ ਐਂ ਕਰ, ਕੋਈ ਨਾ ਮਾੜਾ ਮੋਟਾ ਜਿਹਾ ਕਰ ਦੇ, ਬਾਕੀ ਤਾਂ ਇਹਦੇ ਵਿੱਚ ਹੋ ਜਾਣਾ।
जब इस
ਇਹ ਪੀਂਦਿਆਂ ਨੂੰ ਚੁਗਦਿਆਂ ਨੂੰ ਨਾ ਪੂਰਾ ਐਨ ਹਨੇਰਾ ਹੋ ਗਿਆ।
वो तो हो गई दीदी, छोटा दिन है तो
ਮੈਂ ਕਿਹਾ ਇੱਕ ਵਾਰ ਛਾਣ ਕੇ ਪਾ ਦਿੰਦੇ ਆ, ਜਿਹੜਾ ਵਿੱਚੋਂ ਮਾੜਾ ਮੋਟਾ ਫੂਸ ਜਿਹਾ ਹੁੰਦਾ ਨਾ।
ये प्लेट में करके करिए।
ਤੇ ਛਾਲਣੀ ਦੂਈ ਲਿਆਉਣੀ ਤੀ ਜਿਹਦੇ ਵਿੱਚ ਚੌਲ ਚੁਗਦੇ ਹੁੰਦੇ ਆ। ਇਹ ਤਾਂ ਤੂੰ ਦੂਈ ਲਿਆਈ ਆ ਆਟੇ ਵਾਲੀ ਛਾਲਣੀ, ਇਹਦੇ ਨਾਲ ਤਾਂ ਹੋਣਾ ਹੀ ਨਹੀਂ ਹੈਗਾ। ਉਹਦੇ ਵਿੱਚ ਖਾਨੇ 'ਚ ਪਈ ਨਹੀਂ ਹੈਗੀ ਰਸੋਈ 'ਚ, ਜਿੱਥੇ ਭਾਂਡੇ ਵਾਲੇ ਹੋਣੇ ਉੱਥੇ ਦੇਖ ਲੈ, ਜਿਹੜੇ ਤਿੰਨੇ ਖਾਨੇ ਉਹਨਾਂ ਦੇ ਵਿੱਚ ਦੇ ਲੈ ਕੇ ਆ ਜਾ ਕੇ, ਭੱਜ ਕੇ ਜਾ ਕੇ, ਇਹਦੇ ਨਾਲ ਨਹੀਂ ਹੋਣਾ ਹੈਗਾ। ਪਤਾ ਨਹੀਂ ਟੋਲ ਕੇ ਲਿਆਊਗੀ, ਪਤਾ ਨਹੀਂ ਨਹੀਂ ਲੈ ਕੇ ਆਊਗੀ। ਮਿਲ ਗਈ ਕਿ ਨਹੀਂ? ਕੋਈ ਜਾਲੀ ਲਿਆਈ ਆ ਕਿ ਨਹੀਂ? ਡੰਡ ਪਾਈ ਗਈ ਅੰਦਰ।
ये देखिए, ये वाले।
ਹਾਂ ਹਾਂ ਇਹੀ ਲਿਆਈ ਸੀ। ਇੱਕ ਇਹਦੇ ਨਾਲੋਂ ਛੋਟੀ ਤੀ, ਇੱਕ ਇਹਦੇ ਨਾਲੋਂ ਬੜੀ ਤੀ।
तो यही मिले हमको।
ਇਹੀ ਮੰਗਾਈ ਤੀ ਮੈਂ ਤੈਨੂੰ, ਤੇ ਹੋਰ ਕਿਹੜੀ ਮੰਗਾਈ ਆ ਮੈਂ? ਲੈ ਰੱਖ ਇਹਦੇ ਪਰ।
ये तो पूरा ही गिर गया।
ਗਿਰਦੀ ਨਹੀਂ ਹੈਗੀ ਹੈਗੀ ਜਿਹੜਾ ਇਹਦੇ ਵਿੱਚ ਕੋਈ ਸਾਬਤਾ ਧਨੀਆ ਗਿਰਿਆ ਹੋਇਆ ਨਾ, ਉਹ ਚੰਗੀ ਤਰ੍ਹਾਂ ਹੋ ਜਾਊਗਾ ਸਾਫ਼। ਉਹ ਆਟੇ ਵਾਲੀ ਛਾਲਣੀ ਨਾਲ ਨਹੀਂ ਹੁੰਦਾ ਹੈਗਾ ਮਸਾਲਾ। ਛਾਣ ਕੇ ਪਾ ਲਵੇ ਨਾ ਚੁੱਪ ਕਰਕੇ, ਫਿਰ ਇੱਕ ਚਮਚਾ ਚੱਕ ਲੈ, ਪਾ ਲੈ, ਮੌਜ ਰਹਿੰਦੀ ਹੈ। ਦੇਖੋ ਜੀ, ਮਸਾਲਾ ਪੀਸਦਿਆਂ ਨੂੰ ਨਾ ਕਿੰਨਾ ਜ਼ਿਆਦਾ ਹਨੇਰਾ ਹੋ ਗਿਆ। ਹਲੇ ਰੋਟੀ ਪਕਾਉਣੀ ਹੈ, ਲੱਗੇ ਹੋਏ ਤਾਂ ਕੱਦੇ ਆ, ਮੱਲੋ ਮੱਲੀ ਇੰਨਾ ਟਾਈਮ ਹੋ ਗਿਆ। ਮੈਂ ਕਿਹਾ ਹੁਣ ਇਹਦਾ ਕੰਮ ਨਿਬੇੜੇ ਦਿੰਦੇ। ਰੇਖਾ ਤਾਂ ਕਹਿੰਦੀ ਸੀ ਦੀਦੀ ਸਵੇਰੇ ਕਰ ਲਾਂਗੇ, ਮੈਂ ਕਿਹਾ ਵੀ ਨਹੀਂ, ਹੁਣ ਛਾਣ ਕੇ ਨਾ ਇੱਕ ਵਾਰ ਡੱਬੇ 'ਚ ਪਾ ਦੂੰਗੇ, ਫਿਰ ਮੌਜ ਰਹਿੰਦੀ ਹੈ। ਪਾ ਦੇ ਹੋਰ, ਪਾ ਦੇ ਹੋਰ, ਪਾ ਦੇ, ਬਸ ਤੂੰ ਇਸ ਤਰ੍ਹਾਂ ਪਾਈ ਚੱਲ ਫਟਫਟ। ਤੇ ਮੈਨੂੰ ਨਹੀਂ ਵਧੀਆ ਲੱਗਦਾ ਹੈਗਾ ਜਦ ਆਪਣੇ ਕੋਈ ਰਾਇਤਾ ਰੂਤਾ ਬਣਾਉਣਾ ਹੁੰਦਾ ਨਾ, ਤੇ ਰਾਇਤੇ ਦੇ ਵਿੱਚ ਨਾ ਇਸ ਤਰ੍ਹਾਂ ਫਿਰ ਨਾ ਹੈਂ ਖੜ ਜਾ, ਮੈਨੂੰ ਆ ਕੱਢ ਲੈਂਦੇ।
हम्म। सारा पा दे सारे।
ਫਿਰ ਜਿਹੜਾ ਆਹ ਫੂਸ ਜਿਹਾ ਹੁੰਦਾ ਨਹੀਂ ਹੈਗਾ, ਇਲਾਇਚੀਆਂ ਦਾ ਹੋ ਗਿਆ, ਸੁੰਡ ਦਾ ਹੋ ਗਿਆ, ਫਿਰ ਇਹ ਵਿੱਚ ਹੀ ਆਈ ਜਾਂਦਾ।
हाँ हाँ।
ਜੇ ਸਾਫ ਸੁਥਰਾ ਜਿਹਾ ਹੋਵੇ ਨਾ ਮਸਾਲਾ, ਫਿਰ ਚੱਕ ਚਮਚਾ ਪਾ ਲਾ, ਪਾ ਦੇ ਸਾਰੇ। ਆ ਵੀ ਪਾ ਦੇ ਜਿਹੜਾ ਥਾਲ 'ਚ ਪਿਆ। ਚਲੋ ਜੀ, ਅਸੀਂ ਤਾਂ ਮਸਾਲਾ ਪੀਸ ਕੇ ਨਾ ਪੀਪੀ ਭਰ ਲਈ ਆ, ਤੇ ਹੁਣ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
Bye bye.
ਚਲੋ ਜੀ, ਉਹਦਾ ਫੋਨ ਆ ਗਿਆ ਤਾਂ ਕਹਿੰਦਾ ਵੀ ਤੁਸੀਂ ਪਾਣੀ ਪਿਲਾ ਕੇ ਬੰਨ ਦਿਓ। ਦੇਖੋ ਜੀ, ਆਪਾਂ ਨੇ ਜਿਹੜੀਆਂ ਟਾਈਲਾਂ ਲਵਾਈਆਂ ਨਾ ਔਲੂ ਦੇ ਵਿੱਚ, ਤੇ ਬਹੁਤ ਜ਼ਿਆਦਾ ਸਫਾਈ ਹੋ ਗਈ ਹੈ। ਦੇਖੋ, ਨਾਲੇ ਜੋ ਵੀ ਨਾ ਇਹਦੇ ਵਿੱਚ ਜਿਰਬਲ ਜੰਮੂਗੀ ਨਾ, ਉਹ ਐਨ ਸੌਖੇ ਤਰੀਕੇ ਨਾਲ ਸਾਫ਼ ਹੋ ਜੂਗੀ। ਦੇਖੋ ਜੀ, ਹੁਣ ਚੱਲਦੀ ਹੈ ਠੰਡੀ ਠੰਡੀ ਚੱਲਦੀ ਹੈ ਹਵਾ, ਤੇ ਮੌਸਮ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਏ। ਉਹਨੂੰ ਪਹਿਲੇ ਕੀਲੇ ਨਾਲ ਬੰਨ੍ਹਦੇ।
ਦੇਖੋ ਜੀ, ਹੁਣ ਸਪਰੇਹਾਂ ਨਾਲ ਲਗਾਤਾਰ ਸਪਰੇਹਾਂ ਦਾ ਕੰਮ ਚੱਲ ਰਿਹਾ ਹੈ। ਪਹਿਲਾਂ ਮੀਂਹ ਪਈ ਗਏ ਆ, ਮੀਂਹ ਤੋਂ ਬਾਅਦ ਹੁਣ ਧੁੱਪ ਨਿਕਲਣੀ ਸ਼ੁਰੂ ਹੋਈ ਆ ਤੇ ਹੁਣ ਕੰਮ ਚੱਲੇ ਆ। ਨਹੀਂ ਤਾਂ ਪਹਿਲਾਂ ਸਪਰੇਅ ਕਰਾ ਕਰਾਉਣੀ ਤੀ, ਫਿਰ ਲੇਟ ਹੋ ਗਿਆ ਕੰਮ। ਦੇਖੋ ਜੀ, ਆਹ ਸਾਡੀ ਛੋਟੀ ਕੱਟੀ ਨੂੰ ਇੰਨੀ ਜ਼ਿਆਦਾ ਪਿਆਸ ਲੱਗੀ ਹੋਈ ਤੀ ਨਾ, ਆਪਾਂ ਪੰਪ ਚਲਾ ਦਈਏ, ਥੋੜ੍ਹਾ ਜਿਹਾ ਠੰਡਾ ਪਾਣੀ ਪੀ ਲੂਗੀ। ਇਹਨੇ ਔਰ ਪੀਣਾ ਪਾਣੀ, ਇਹਨੂੰ ਆਦਤ ਬਹੁਤ ਆ, ਗੇੜੇ ਕੱਢ ਕੱਢ ਕੇ ਪਾਣੀ ਪੀਂਦੀ ਆ। ਦੇਖੀ, ਇਹਨੇ ਇੱਥੇ ਹੀ ਆਉਣਾ ਏ। ਇਹਨੇ ਪੀਣਾ ਹੈ ਪਾਣੀ, ਦੇਖ ਲੈ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪੀਣਾ ਹੈ, ਪੀ ਕੇ ਨਾ ਫੇਰ ਗੇੜਾ ਕੱਢਣਾ, ਫੇਰ ਆਉਣਾ ਪਾਣੀ ਪੀਣ। ਐਨੇ ਛੋਟੀ ਕੱਟੀ ਨੂੰ ਬੰਨ੍ਹ ਦੇ।
ये अपने बच्चे के पास आए हैं।
ਬੱਚੇ ਦੇ ਪਾਸ ਤਾਂ ਆਇਆ, ਪਾਣੀ ਪੀਣ ਵੀ ਆਈ ਹੈ। ਬੱਚਾ ਤਾਂ ਚੌਵੀ ਘੰਟੇ ਕੋਲੇ ਰਹਿੰਦਾ ਏ। ਇਹਨੂੰ ਐਂ ਕਰੀ, ਹੁਣ ਦੋ ਵਾਲ ਦੇ ਦੀ। ਇਹ ਬੰਦੇ ਤਾਂ ਲੜਦੇ ਹੀ ਆ, ਮੱਝਾਂ ਵੀ ਲੜਦੀਆਂ ਨੇ। ਕਿੰਨੇ ਦਿਨਾਂ ਬਾਅਦ ਪਹੁੰਚੀ ਆ ਮੱਝਾਂ ਵਾਲੇ ਫਾਰਮ ਮੈਂ? ਕਿੰਨੇ ਦਿਨਾਂ ਬਾਅਦ ਪਹੁੰਚੀ ਆ ਮੱਝਾਂ ਵਾਲੇ ਫਾਰਮ 'ਚ? ਦੇਖੋ ਜੀ, ਅਸੀਂ ਇੱਧਰ ਬਹੁਤ ਘੱਟ ਆਉਨੇ ਆ, ਜੇ ਕਦੇ ਮਜਬੂਰੀ ਆ ਤਾਂ ਆਈਦਾ, ਨਹੀਂ ਵੈਸੇ ਨਹੀਂ ਅਸੀਂ ਆਉਂਦੇ ਹੈਗੇ ਇੱਧਰ। ਪੀ ਲੈਂਦੇ ਤਾਜ਼ਾ ਪਾਣੀ। ਇਹਨੇ ਪਾਣੀ ਪੀਣਾ ਏ। ਉਹ ਦੂਸਰੀ ਕੋ ਬੰਦ ਬੰਦ। ਡਰਦੀ ਕਿਵੇਂ ਪਾਣੀ ਤੇ?
ਪੀ ਲੈ।
ਕੀ ਇਹਦੇ ਵਿੱਚ ਔਲੂ ਚ ਤਾਂ ਕੁਝ ਵੀ ਨਹੀਂ ਹੈਗਾ। ਅੱਜ ਮਾਲਕਣ ਔਰ ਆਈ ਹੋਈ ਹੈ ਫਾਰਮ ਹਾਊਸ 'ਚ। ਇਹ ਨਵੇਂ ਨਵੇਂ ਬੰਦੇ ਦੇਖਦੀ ਅੱਜ ਵੀ ਅੱਜ ਕਿਹੜੇ ਬੰਦੇ ਆਏ ਹੋਏ ਆ ਇੱਧਰ।
ये देखिए, बाल्टी में पी रही है। ये जो बहुत चूसता है, ये बाल्टी में ही पीते हैं। तू उसके दूध पी ला। ये तू नहा ला। ओहो तेरा। और तुम तुम इधर आओ, तेरा पास बहुत गंदा है, तुम इधर आओ। ठंडा मौसम है आया है। तुम कौन है?